ਉਹ ਅਸੀਂ ਜਦੋਂ ਇਹ ਅਪਰੂਵਲ ਦੇਣ ਦੀ ਗੱਲ ਕਰਦੇ ਉਦੋਂ ਵੀ ਓਬਜੈਕਟ ਕੀਤਾ ਸੀ ਵੀ ਇਹ ਗੱਲ ਜਿਹੜਾ ਐਗਜ਼ੈਕਟਿਵ ਤੇ ਜੁਡੀਸ਼ੀਅਲ ਸਿਸਟਮ ਵੱਖਰਾ ਵੱਖਰਾ ਹੈ ਤੇ ਜਿਹੜੀ ਐਗਜ਼ੈਕਟਿਵ ਨੂੰ ਪਾਵਰ ਨਹੀਂ ਦੇਣੀ ਚਾਹੀਦੀ।
ਬਿਲਕੁਲ, ਮੈਂ ਜਾਣਨਾ ਚਾਹਾਂਗੀ ਕਿ ਇਹਦੇ ਨਾਲ ਵਕੀਲਾਂ ਨੂੰ ਖਾਸ ਤੌਰ ਤੇ ਕੀ ਦਿੱਕਤਾਂ ਆਉਣਗੀਆਂ ਜਾਂ ਕੀ ਨੁਕਸਾਨ ਹੈ ਜਿਹੜਾ ਤੁਹਾਡਾ ਹੋਏਗਾ?
ਸਾਡਾ ਵੀ ਨੁਕਸਾਨ ਹੋਏਗਾ, ਜੁਡੀਸ਼ੀਅਲ ਸਿਸਟਮ ਦਾ ਬਦਨਾਮ ਹੋਏਗੀ। ਉਹਨਾਂ ਕੋਲ ਨਾ ਤਾਂ ਕੋਰਟ ਰੂਮ ਦੇ ਠੀਕ ਪ੍ਰਬੰਧ ਹੈ, ਨਾ ਉਹਨਾਂ ਕੋਲ ਸਟਾਫ ਪ੍ਰਬੰਧ ਠੀਕ ਹੈ, ਨਾ ਉਹਨਾਂ ਦੇ ਵਕੀਲਾਂ ਨੂੰ ਬਹਿਣ ਨੂੰ ਉੱਥੇ ਕੋਈ ਜਗ੍ਹਾ ਹੋਣੀ ਹੈ, ਨਾ ਕਲਾਇੰਟਸ ਦੇ ਬਹਿਣ ਲਈ ਹੋਣੀ ਆ। ਇਸ ਕਰਕੇ ਉਹ ਇਸ ਗੱਲ ਨੂੰ ਨਹੀਂ ਠੀਕ ਚਲਾ ਸਕਣਗੇ, ਉਹ ਨਹੀਂ ਇਨਸਾਫ ਲੋਕਾਂ ਨਾਲ ਕਰ ਸਕਣਗੇ। ਤੇ ਜਿਹੜੇ ਐਗਜ਼ੈਕਟਿਵ ਸਾਈਡ ਤੇ ਉਹਨਾਂ ਦਾ ਲਾਅ ਦੇ ਵਿੱਚ ਇੰਨਾ ਗ੍ਰਿਪ ਨਹੀਂ ਹੋਏਗਾ, ਉਹ ਇੰਨੀ ਅੰਡਰਸਟੈਂਡਿੰਗ ਨਹੀਂ ਲੈ ਸਕਦੇ। ਇਸ ਕਰਕੇ ਜੁਡੀਸ਼ੀਅਲ ਸਿਸਟਮ ਨੂੰ ਜਿਹੜਾ ਹੈ ਇਹਨੂੰ ਖਰਾਬ ਨਾ ਕਰੋ, ਕਿਉਂਕਿ ਇੱਕ ਕੋਰਟ 'ਚ ਜਾ ਕੇ ਸਾਡਾ ਕਿੰਨਾ ਟਾਈਮ ਵੇਸਟ ਹੁੰਦਾ ਹੈ। ਇੱਥੇ ਸਾਡੀਆਂ ਸਾਰੀਆਂ ਕੋਰਟ ਇੱਕ ਥਾਂ ਹੋਣਗੀਆਂ ਤੇ ਇੱਕ ਕੋਰਟ 'ਚੋਂ ਅਸੀਂ ਝੱਟ ਹੀ ਦੂਜੇ ਥਾਂ ਚਲੇ ਜਾਂਦੇ ਹਾਂ। ਲੇਕਿਨ ਉੱਥੇ ਸਾਡਾ ਜਿਹੜਾ ਹੈ ਨੁਕਸਾਨ ਇਸ ਕਰਕੇ ਹੁੰਦਾ ਕਿ ਕੇਸ ਡਿਫਰੈਂਟ ਕੋਰਟਸ ਨੂੰ ਲੱਗ ਜਾਣਗੇ ਤਾਂ ਉਹਨਾਂ ਨੂੰ ਸਾਡੇ ਲਈ ਕੰਡਕਟ ਕਰਨਾ ਬਹੁਤ ਮੁਸ਼ਕਲ ਹੋਏਗਾ।
ਵਕੀਲਾਂ ਨੂੰ ਵੀ ਜਾਣ ਤੋਂ ਗੁਰੇਜ਼ ਕੀਤਾ ਹੈ, ਅੰਦਰ ਨਹੀਂ ਜਾ ਰਹੇ, ਪੇਸ਼ੀ ਤੇ ਵੀ ਨਹੀਂ ਜਾ ਰਹੇ।
ਹਾਂ, ਸਾਡੀ ਸਭ ਨੂੰ ਰਿਕੁਐਸਟ ਹੈ ਹੱਥ ਜੋੜ ਕੇ ਕਿ ਸਾਰੇ ਐਡਵੋਕੇਟ ਦਾ ਨੁਕਸਾਨ ਇਹਦੇ ਨਾਲ, ਕਿ ਸਾਰੇ ਇੱਕ ਦੂਜੇ ਨੂੰ ਕੋਆਪਰੇਟ ਕਰ ਰਹੇ ਸਾਨੂੰ, ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਰੋਕ ਰਹੇ, ਸਾਰੇ ਕੋਆਪਰੇਟ ਕਰ ਰਹੇ ਸਾਨੂੰ।
ਨੁਕਸਾਨ ਵਕੀਲਾਂ ਦਾ ਵੀ ਹੈ, ਲੋਕਾਂ ਦਾ ਵੀ ਹੈ। ਇਹ ਜਿਹੜਾ ਕਾਨੂੰਨ ਹੈ, ਇਹ ਜੁਡੀਸ਼ੀਅਲ ਪਾਵਰਸ ਹੋਣੀਆਂ ਚਾਹੀਦੀਆਂ, ਨਾ ਕਿ ਤੁਸੀਂ ਸਾਰੀਆਂ ਪਾਵਰਸ ਗਵਰਨਮੈਂਟ ਦੇ ਆਪਣੇ ਕੋਲ ਲੈ ਲੇਗੀ। ਮੀਨਿੰਗ ਵਾਈ ਅਗਰ ਤੁਸੀਂ ਐਸਡੀਐਮ ਨੂੰ ਇਹ ਪਾਵਰ ਸਾਰੀਆਂ ਦੇ ਦਿੱਤੀਆਂ ਜਾਂਦੀਆਂ ਤੇ ਐਸਡੀਐਮ ਦੀਆਂ ਪਾਵਰਸ ਮੀਨਸ ਦੀ ਗਵਰਨਮੈਂਟ ਦੀਆਂ ਪਾਵਰਸ ਚਲੀਆਂ ਗਈਆਂ। ਉੱਥੇ ਐਸਡੀਐਮਸ ਦੇ ਕੋਲ ਤਾਂ ਨਾ ਤਾਂ ਉਹਨਾਂ ਕੋਲ ਟਾਈਮ ਹੁੰਦਾ, ਅਗਰ ਉਹਨਾਂ ਕੋਲ ਟਾਈਮ ਹੋਵੇ ਵੀ ਤੇ ਉਹ ਕੋਰਟ ਨਹੀਂ ਹੋਲਡ ਕਰਦੇ।
ਜੇਕਰ ਤੁਹਾਡਾ ਕੇਸ ਅੱਜ ਸੈਕਟਰ 43 ਦੀ ਕੋਰਟ ਵਿੱਚ ਲੱਗਿਆ ਹੋਇਆ ਤਾਂ ਤੁਹਾਡਾ ਇੱਥੇ ਆਣਾ ਅੱਜ ਬੇਕਾਰ ਜਾਏਗਾ, ਕਿਉਂਕਿ ਅੱਜ ਇੱਥੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵੱਲੋਂ ਹੜਤਾਲ ਕੀਤੀ ਗਈ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਐਂਟਰੈਂਸ ਹੈ 43 ਕੋਰਟ ਦੀ, ਤਾਂ ਇੱਥੇ ਜਿੰਨੇ ਵਕੀਲ ਨੇ, ਸੀਨੀਅਰ ਨੇ ਤੇ ਜਿੰਨੇ ਵੀ ਬਾਕੀ ਵਕੀਲ ਨੇ ਜੋ ਇੱਥੇ ਕੰਮ ਕਰਦੇ ਨੇ, ਉਹ ਸਾਰੇ ਅੱਜ ਇੱਥੇ ਹੜਤਾਲ ਤੇ ਨੇ ਤੇ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਬਹਿ ਕੇ ਆਪਣਾ ਸੁਨੇਹਾ ਦੇ ਰਹੇ ਨੇ ਤੇ ਅੱਜ ਪ੍ਰੋਟੈਸਟ ਕੀਤਾ ਹੋਇਆ ਹੈ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਤੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਬਿਲਕੁਲ ਜਿੱਥੇ ਐਂਟਰੈਂਸ ਹੈ ਉੱਥੇ ਹੀ ਕੁਰਸੀਆਂ ਲਗਾ ਕੇ ਬੈਠੇ ਨੇ ਤੇ ਜਿਹੜੇ ਅੱਜ ਕੇਸ ਨੇ ਇੱਥੇ ਉਹਨਾਂ ਦਾ ਭੁਗਤਾਨ ਨਹੀਂ ਹੋਏਗਾ, ਕਿਉਂਕਿ ਇਹਨਾਂ ਦੇ ਵੱਲੋਂ ਨਾਰਾਜ਼ਗੀ ਹੈ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਜਿਹੜਾ ਨਵਾਂ ਫੈਸਲਾ ਸੁਣਾਇਆ ਗਿਆ ਹੈ ਉਸ ਨੂੰ ਲੈ ਕੇ ਇਹ ਅੱਜ ਇੱਥੇ ਬੈਠੇ ਨੇ ਤੇ ਸੁਨੇਹਾ ਦੇ ਰਹੇ ਨੇ ਕਿ ਅੱਜ ਜਿਹੜਾ ਹੈ ਉਹ ਵਕੀਲਾਂ ਦੇ ਵੱਲੋਂ ਕੰਮ ਨਹੀਂ ਕੀਤਾ ਜਾਏਗਾ। ਗੱਲ ਕਰਾਂਗੇ ਤੇ ਜਾਣਾਂਗੇ ਕਿ ਅਖੀਰ ਇਹ ਪੂਰਾ ਮਾਮਲਾ ਕੀ ਹੈ। ਸਾਡੇ ਨਾਲ ਸੀਨੀਅਰ ਵਕੀਲ ਅਮਰ ਸਿੰਘ ਚਾਹਲ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਅੱਜ ਤੁਸੀਂ ਬਿਲਕੁਲ ਗੇਟ ਤੇ ਬੈਠੇ ਹੋ। ਅੱਗੇ ਅਸੀਂ ਕੋਟ ਪਾ ਕੇ ਤੁਹਾਨੂੰ ਪੇਸ਼ੀਆਂ ਤੇ ਜਾਂਦੇ ਦੇਖਿਆ ਕਿ ਤੁਸੀਂ ਕੇਸ ਸੰਭਾਲਦੇ ਹੁੰਦੇ ਹੋ, ਪਰ ਅੱਜ ਇੱਥੇ ਬੈਠੇ ਹੋ, ਕੀ ਮਸਲਾ ਹੈ?
ਮੈਡਮ, ਇੱਕ ਨਵਾਂ ਰੈਂਟ ਐਕਟ ਪਾਰਲੀਮੈਂਟ ਕੋ ਪਾਸ ਕਰਵਾਇਆ ਯੂਟੀ ਵਾਲਿਆਂ ਨੇ, ਜਿਹੜਾ ਚੰਡੀਗੜ੍ਹ ਨੂੰ ਐਪਲੀਕੇਬਲ ਹੋਏਗਾ। ਪਹਿਲੇ ਈਸਟ Punjab ਅਰਬਨ ਰੈਸਟ੍ਰਿਕਸ਼ਨ ਜਿਹੜਾ ਐਕਟ ਸੀ, ਇੱਥੇ ਐਪਲੀਕੇਬਲ ਸੀ। ਉਹਦੇ ਥੱਲੇ ਸਾਰੇ ਜਿਹੜੇ ਰੈਂਟ ਐਕਟ ਦੇ ਜਿਹੜੇ ਬਿਲਡਿੰਗਸ ਦੀਆਂ ਡਿਸਪਿਊਟ ਨੇ ਕਿਰਾਏਦਾਰਾਂ ਦੇ ਤੇ ਲੈਂਡਲੋਰਡ ਦੇ, ਉਹ ਐਡਜੂਡੀਕੇਟ, ਉਹ ਫੈਸਲਾ ਹੁੰਦੇ ਸੀ। ਉਹ ਪਹਿਲੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਇੱਕ ਨਵਾਂ ਐਕਟ ਲਿਆਣ ਕੇ ਤਾਂ ਪਾਵਰ ਜਿਹੜੀਆਂ ਉਹ ਸਾਰੀਆਂ ਐਗਜ਼ੈਕਟਿਵ ਸਾਈਡ ਤੇ ਦੇ ਦੇਣ, ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਹੈ, ਐਗਜ਼ੈਕਟਿਵ ਮੈਜਿਸਟ੍ਰੇਟ ਨੇ। ਉਹ ਅਸੀਂ ਜਦੋਂ ਇਹ ਅਪਰੂਵਲ ਦੇਣ ਦੀ ਗੱਲ ਕਰਦੇ ਉਦੋਂ ਵੀ ਰਿਜੈਕਟ ਕੀਤਾ ਸੀ ਵੀ ਇਹ ਗੱਲ ਜਿਹੜਾ ਐਗਜ਼ੈਕਟਿਵ ਤੇ ਜੁਡੀਸ਼ੀਅਲ ਸਿਸਟਮ ਵੱਖਰਾ ਵੱਖਰਾ ਹੈ ਤੇ ਜਿਹੜੀ ਐਗਜ਼ੈਕਟਿਵ ਨੂੰ ਪਾਵਰ ਨਹੀਂ ਦੇਣੀ ਚਾਹੀਦੀ। ਐਗਜ਼ੈਕਟਿਵ ਦੇ ਵਿੱਚ ਬੰਦੇ ਜਿਹੜੇ ਟ੍ਰੇਨਡ ਨਹੀਂ ਹੈਗੇ, ਜੁਡੀਸ਼ੀਅਲ ਆਫਿਸ ਜਿਹੜੇ ਨੇ ਉਹ ਟ੍ਰੇਨਡ ਨੇ, ਉਹਨਾਂ ਨੇ 5 ਸਾਲ ਜਿਹੜਾ ਲਾ ਜਿਹੜਾ ਹੈ ਕੋਰਸ ਕੀਤਾ ਹੈ, ਉਸ ਤੋਂ ਬਾਅਦ ਫਿਰ ਟ੍ਰੇਨਿੰਗ ਲਈ ਹੈ, ਚਾਹੇ ਐਡਵੋਕੇਟ ਤੋਂ ਬਾਅਦ ਜੁਡੀਸ਼ੀਅਲ ਆਫੀਸਰ ਬਣਦੇ ਨੇ। ਤੇ ਜਿਹੜੇ ਐਗਜ਼ੈਕਟਿਵ ਸਾਈਡ ਤੇ ਉਹਨਾਂ ਦਾ ਲਾ ਦੇ ਵਿੱਚ ਇੰਨਾ ਗ੍ਰਿਪ ਨਹੀਂ ਹੋਏਗਾ, ਉਹ ਇੰਨੀ ਅੰਡਰਸਟੈਂਡਿੰਗ ਨਹੀਂ ਲੈ ਸਕਦੇ। ਇਸ ਕਰਕੇ ਜੁਡੀਸ਼ੀਅਲ ਸਿਸਟਮ ਨੂੰ ਜਿਹੜਾ ਹੈ ਇਹਨੂੰ ਖਰਾਬ ਨਾ ਕਰੋ। ਜਿਹੜੀਆਂ ਤੁਸੀਂ ਨਵਾਂ ਐਕਟ ਬਣਾ ਲਿਆ, ਬਣਾਉਣਾ ਵੀ ਆ ਤੇ ਜੁਡੀਸ਼ੀਅਲ ਆਫੀਸਰਸ ਨੂੰ ਪਾਵਰ ਦਿਓ ਤਾਂ ਕਿ ਉਹੀ ਕੇਸ ਜਿਹੜੇ ਨੇ ਕਰ ਸਕਣ। ਲੇਕਿਨ ਉਹਨਾਂ ਨੇ ਫਿਰ ਐਗਜ਼ੈਕਟਿਵ ਨੂੰ ਦੇ ਦਿੱਤੇ, ਜਿਸ ਤਰ੍ਹਾਂ ਡੀਸੀ ਹੈ, ਡਿਪਟੀ ਕਮਿਸ਼ਨਰ ਹੈ, ਐਗਜ਼ੈਕਟਿਵ ਮੈਜਿਸਟ੍ਰੇਟ ਨੇ, ਉਹਨਾਂ ਨੂੰ ਪਾਵਰ ਦੇਈ ਜਾਂਦੇ ਨੇ। ਉਹਨਾਂ ਦੀ ਪਲੇਸ ਆਫ ਫੰਕਸ਼ਨਿੰਗ ਉੱਥੇ ਹੋਏਗੀ। ਉਹਨਾਂ ਕੋਲ ਨਾ ਤਾਂ ਕੋਰਟ ਰੂਮ ਦੇ ਠੀਕ ਪ੍ਰਬੰਧ ਹੈ, ਨਾ ਉਹਨਾਂ ਕੋਲ ਸਟਾਫ ਪ੍ਰਬੰਧ ਠੀਕ ਹੈ, ਨਾ ਉਹਨਾਂ ਦੇ ਵਕੀਲਾਂ ਨੂੰ ਬਹਿਣ ਨੂੰ ਉੱਥੇ ਕੋਈ ਜਗ੍ਹਾ ਹੋਣੀ ਹੈ, ਨਾ ਕਲਾਇੰਟਸ ਦੇ ਬਹਿਣ ਲਈ ਹੋਣੀ ਆ। ਇਸ ਕਰਕੇ ਉਹ ਇਸ ਗੱਲ ਨੂੰ ਨਹੀਂ ਠੀਕ ਚਲਾ ਸਕਣਗੇ, ਉਹ ਨਹੀਂ ਇਨਸਾਫ ਲੋਕਾਂ ਨਾਲ ਕਰ ਸਕਣਗੇ। ਕੇਸ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਗੜਬੜ 'ਚ ਆ ਜਾਣਗੇ। ਨਾਲੇ ਐਗਜ਼ੈਕਟਿਵ ਦੇ ਵਿੱਚ ਐਗਜ਼ੈਕਟਿਵ ਆਫੀਸਰਸ ਨੂੰ ਇੰਨੀ ਇੰਟਰਫੀਰੈਂਸ ਹੈ ਵੀ ਉਹ ਆਏ ਮੂਵਮੈਂਟ ਤੇ ਉੱਠ ਕੇ ਚਲੇ ਜਾਂਦੇ ਨੇ, ਕੋਈ ਮੀਟਿੰਗਾਂ ਹੋਈ ਜਾਂਦੀਆਂ ਉਹਨਾਂ ਦੀਆਂ, ਅਵੇਲੇਬਲ ਨਹੀਂ ਹੁੰਦੇ, ਲੇਟ ਆਉਂਦੇ ਨੇ, ਤੇ ਇਸ ਕਰਕੇ ਉੱਥੇ ਇਹ ਗੱਲ ਨਹੀਂ ਚੱਲੇਗੀ। ਉਹਨਾਂ ਨੇ ਫਿਰ ਵੀ ਇਹ ਬਦੋ ਬਦੀ ਐਕਟ ਜਿਹੜਾ ਲਾਗੂ ਕਰ ਦਿੱਤਾ ਹੈ। ਇਹ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਵੀ ਇਹਦੇ ਨਾਲ ਲੋਕਾਂ ਦਾ ਨੁਕਸਾਨ ਹੋਏਗਾ, ਸਾਡਾ ਵੀ ਨੁਕਸਾਨ ਹੋਏਗਾ, ਜੁਡੀਸ਼ੀਅਲ ਸਿਸਟਮ ਦਾ ਬਦਨਾਮ ਹੋਏਗੀ।
ਬਿਲਕੁਲ, ਮੈਂ ਜਾਣਨਾ ਚਾਹਾਂਗੀ ਕਿ ਇਹਦੇ ਨਾਲ ਵਕੀਲਾਂ ਨੂੰ ਖਾਸ ਤੌਰ ਤੇ ਕੀ ਦਿੱਕਤਾਂ ਆਉਣਗੀਆਂ ਜਾਂ ਕੀ ਨੁਕਸਾਨ ਹੈ ਜਿਹੜਾ ਤੁਹਾਡਾ ਹੋਏਗਾ?
ਵਕੀਲਾਂ ਨੂੰ ਦਿੱਕਤਾਂ ਇਹ ਆਉਣਗੀਆਂ ਵੀ ਉਹਨਾਂ ਦਾ ਜਿਹੜਾ ਹੈ ਇੱਕ ਥਾਂ ਕੈਂਪਸ ਹੈ ਸਾਡਾ, ਇੱਥੇ ਸਾਰੇ ਕੇਸ ਇੱਥੇ ਹੁੰਦੇ, ਸਿਵਲ ਔਰ ਕ੍ਰਿਮੀਨਲ। ਇਹ ਵੀ ਜਿਹੜੇ ਸਿਵਲ ਦੇ ਵਿੱਚ ਗਿਣੇ ਜਾਂਦੇ ਨੇ, ਰੈਂਟ ਐਕਟ ਦੇ ਥੱਲੇ ਹੈ। ਇਹਨਾਂ ਦਾ ਜਿਹੜਾ ਉਹਨਾਂ ਨੇ ਜਿਹੜੇ ਦਫ਼ਤਰ ਹੈ, ਜਿਸ ਤਰ੍ਹਾਂ ਐਸਡੀਐਮ ਦਾ ਇੱਕ ਐਸਡੀਐਮ ਸਾਊਥ ਬਣਾਇਆ, ਇੱਕ ਈਸਟ ਬਣਾਇਆ ਹੈ, ਇੱਦਾਂ ਤਿੰਨ ਚਾਰ ਐਸਡੀਐਮ ਬਣਾਏ ਨੇ। ਉਹਨਾਂ ਦੀ ਡਿਫਰੈਂਟ ਪਲੇਸਿਸ 'ਤੇ ਜਾ ਕੇ ਸਾਨੂੰ ਕੇਸ ਕਰਨੇ ਪੈਣਗੇ, ਜਿਹੜਾ ਕਿ ਬਹੁਤ ਜਿਹੜਾ ਹੈ ਮੁਸ਼ਕਲ ਹੈ, ਕਿਉਂਕਿ ਇੱਕ ਕੋਰਟ 'ਚ ਜਾ ਕੇ ਸਾਡਾ ਕਿੰਨਾ ਟਾਈਮ ਵੇਸਟ ਹੁੰਦਾ ਹੈ। ਇੱਥੇ ਸਾਡੀਆਂ ਸਾਰੀਆਂ ਕੋਰਟ ਇੱਕ ਥਾਂ ਹੋਣਗੀਆਂ ਤੇ ਇੱਕ ਕੋਰਟ 'ਚੋਂ ਅਸੀਂ ਝੱਟ ਹੀ ਦੂਜੇ ਥਾਂ ਚਲੇ ਜਾਂਦੇ ਹਾਂ। ਲੇਕਿਨ ਉੱਥੇ ਸਾਡਾ ਜਿਹੜਾ ਹੈ ਨੁਕਸਾਨ ਇਸ ਕਰਕੇ ਹੁੰਦਾ ਕਿ ਕੇਸ ਡਿਫਰੈਂਟ ਕੋਰਟਸ ਨੂੰ ਲੱਗ ਜਾਣਗੇ ਤਾਂ ਉਹਨਾਂ ਨੂੰ ਸਾਡੇ ਲਈ ਕੰਡਕਟ ਕਰਨਾ ਬਹੁਤ ਮੁਸ਼ਕਲ ਹੋਏਗਾ। ਸਾਡਾ ਸਟਾਫ ਇੱਥੇ ਹੋਏਗਾ, ਅਸੀਂ ਉੱਥੇ ਤੁਰੇ ਫਿਰਾਂਗੇ, ਸਾਡੇ ਕਲਾਇੰਟ ਜਿਹੜੇ ਨੇ ਉੱਥੇ ਹੋਣਗੇ, ਅਸੀਂ ਇੱਥੇ ਹੋਵਾਂਗੇ, ਆਵਾਜ਼ਾਂ ਪੈਂਦੀਆਂ ਰਹਿਣਗੀਆਂ, ਅਸੀਂ ਜਾਵਾਂਗੇ ਨਹੀਂ। ਕਲਾਇੰਟ ਵੀ ਹਰਾਸਮੈਂਟ ਚ ਆਉਣਗੇ, ਅਸੀਂ ਵੀ ਹਰਾਸਮੈਂਟ ਚ ਆਵਾਂਗੇ। ਇਹ ਜੁਡੀਸ਼ੀਅਲ ਸਿਸਟਮ ਦੇ ਵਿੱਚ ਸਾਰਾ ਜਿਹੜਾ ਨੁਕਸਾਨ ਹੁੰਦਾ ਹੋਏਗਾ। ਇਸ ਕਰਕੇ ਪਤਾ ਨਹੀਂ ਕਿਉਂ ਐਗਜ਼ੈਕਟਿਵ ਨੂੰ ਪਾਵਰ ਦੇ ਕੇ ਇਹਨਾਂ ਨੂੰ ਕੀ ਮਿਲਦਾ ਹੈ। ਜਦੋਂ ਇੱਕ
ਐਕਸਪੈਕਟ ਵੀ ਨਹੀਂ ਕਰ ਸਕਦੇ ਜੁਡੀਸ਼ੀਅਲ।
ਹਾਂ, ਜੇ ਇੱਕ ਅਸੀਂ ਸਿਸਟਮ ਬਣਾਇਆ ਵੀ ਜੁਡੀਸ਼ੀਅਲ ਸਿਸਟਮ ਤੇ ਐਗਜ਼ੈਕਟਿਵ ਸਿਸਟਮ ਡਿਫਰੈਂਟ ਆ, ਫਿਰ ਇਹਨੂੰ ਦੁਬਾਰਾ ਕਿਉਂ ਉਹਨਾਂ ਨੂੰ ਦੇ ਦਿੱਤਾ? ਪਹਿਲੇ ਵੀ ਜਿਸ ਤਰ੍ਹਾਂ ਪਹਿਲੇ ਐਗਜ਼ੈਕਟਿਵ ਮੈਜਿਸਟ੍ਰੇਟ ਜਿਹੜੇ ਹੁੰਦੇ ਸੀ, ਉਹਨਾਂ ਨੂੰ ਜੁਡੀਸ਼ੀਅਲ ਪਾਵਰਸ ਦਿੱਤੀਆਂ ਸੀ। ਉੱਥੇ ਰੌਲਾ ਪੈ ਗਿਆ ਵੀ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜੇ ਅਲੱਗਾ ਹੋਣਾ ਚਾਹੀਦਾ, ਜਿਹੜਾ ਮੈਜਿਸਟ੍ਰੇਟ ਅੰਡਰ ਦੀ ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਨਹੀਂ ਹੋਣਾ ਚਾਹੀਦਾ। ਉੱਥੇ ਉਹਨਾਂ ਨੇ ਜਿਹੜਾ ਹੈ ਫਿਰ ਉਹਨਾਂ ਨੂੰ ਅਲੱਗਾ ਕਰ ਦਿੱਤਾ, ਸੈਪਰੇਟ ਜੁਡੀਸ਼ੀਅਲ ਮੈਜਿਸਟ੍ਰੇਟ ਅਲੱਗਾ ਕਰ ਦਿੱਤੇ, ਐਗਜ਼ੈਕਟਿਵ ਮੈਜਿਸਟ੍ਰੇਟ ਅਲੱਗਾ ਕਰ ਦਿੱਤੇ। ਹੁਣ ਜਿਹੜੇ ਜੁਡੀਸ਼ੀਅਲ ਮੈਜਿਸਟ੍ਰੇਟ ਆ, ਉਹ ਸਬਆਰਡੀਨੇਟ ਸਿਰਫ ਤੇ ਸਿਰਫ ਹਾਈ ਕੋਰਟ ਨੂੰ ਆ, ਇੰਡੀਪੈਂਡੈਂਟ ਆ। ਉਹਨਾਂ ਦੀ ਇੰਡੀਪੈਂਡੈਂਸ ਹੋਣ ਕਰਕੇ ਲੋਕਾਂ ਨੂੰ ਇਨਸਾਫ ਮਿਲਦਾ ਚੰਗਾ ਹੈਗਾ। ਜਿਹੜਾ ਇੰਡੀਪੈਂਡੈਂਟ ਹੁਣ ਜੇ ਇੱਕ ਮੈਜਿਸਟ੍ਰੇਟ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਕੰਟਰੋਲ ਥੱਲੇ ਆ, ਉੱਥੇ ਇਨਸਾਫ ਨਹੀਂ ਮਿਲੇਗਾ, ਠੀਕ ਨਹੀਂ ਮਿਲੇਗਾ। ਇਸ ਕਰਕੇ ਇਹ ਸਿਸਟਮ ਜਿਹੜਾ ਅਸੀਂ ਨਹੀਂ ਚਾਹੁੰਦੇ ਵੀ ਇਹ ਚੱਲਣਾ ਚਾਹੀਦਾ। ਇਹਦੇ 'ਚ ਉਹਨਾਂ ਨੂੰ ਇਹ ਐਕਟ ਜਿਹੜਾ ਲਾਗੂ ਨਹੀਂ ਕਰਨਾ ਚਾਹੀਦਾ। ਜੇ ਐਕਟ ਲਾਗੂ ਕਰ ਦੇਣ, ਲੇਕਿਨ ਪਾਵਰ ਜਿਹੜੀਆਂ ਉਹ ਕਨਫਰ ਜਿਹੜੀਆਂ ਨੇ ਜੁਡੀਸ਼ੀਅਲ ਸਿਸਟਮ 'ਚ ਲਿਆਉਣ, ਇਹਨਾਂ ਕੋਰਟਾਂ 'ਚ ਹੋਣ, ਐਗਜ਼ੈਕਟਿਵ 'ਚ ਨਹੀਂ ਹੋਣੀਆਂ ਚਾਹੀਦੀਆਂ।
ਐਗਜ਼ੈਕਟਿਵ 'ਚ ਨਹੀਂ ਹੋਣਾ।
ਹਾਂ, ਤਾਂ ਕਿ ਇਹਦੇ ਨਾਲ ਲੋਕਾਂ ਦਾ ਬਹੁਤ ਭਲਾ ਹੈ, ਜੁਡੀਸ਼ੀਅਲ ਸਿਸਟਮ ਦਾ ਬਹੁਤ ਭਲਾ ਹੈ, ਲੋਕਾਂ ਨੂੰ ਇਨਸਾਫ ਮਿਲਦੀ ਗੱਲ ਹੈਗੀ ਆ। ਜਿੱਥੇ ਇਨਸਾਫ ਲੇਟ ਹੁੰਦਾ ਹੈ, ਜਿੱਥੇ ਅਦਾਲਤਾਂ 'ਚ ਬਹਿੰਦੇ ਹੀ ਨਹੀਂ ਜੱਜ ਜਾਂ ਉਹਨਾਂ ਦੀ ਸੁਣਵਾਈ ਰੈਗੂਲਰ ਨਹੀਂ ਹੁੰਦੀ, ਉੱਥੇ ਲੋਕਾਂ ਦਾ ਜਿਹੜਾ ਹੈ ਜੁਡੀਸ਼ੀਅਲ ਸਿਸਟਮ ਤੋਂ ਇਤਕਾਰ ਜਿਹੜਾ ਉੱਠੇਗਾ, ਲਾਅ ਤੋਂ ਉੱਠੇਗਾ ਵੀ ਸਾਨੂੰ ਤਾਂ ਇਨਸਾਫ ਹੀ ਨਹੀਂ ਮਿਲਦਾ। ਸੋ ਇਹ ਤੇ for the benefit of the society as a whole system the whole ਜਿਹੜਾ ਉਹਦੇ ਲਈ ਚੰਗਾ ਹੈ। ਫਿਰ ਪਤਾ ਨਹੀਂ ਕਿਉਂ ਇੱਦਾਂ ਕਰ ਰਹੇ ਨੇ, ਗਲਤ ਕਰ ਰਹੇ ਨੇ।
ਤਾਂ ਸਿਸਟਮ ਦੇ ਉੱਤੇ ਜ਼ਰੂਰ ਸਵਾਲ ਚੁੱਕੇ ਗਏ ਨੇ। ਨਾਲ ਹੀ ਨਾਲ ਜਾਣ ਲੈਂਦੇ ਹਾਂ, ਤੁਸੀਂ ਅੱਜ ਵਕੀਲਾਂ ਨੂੰ ਵੀ ਜਾਣ ਤੋਂ ਗੁਰੇਜ਼ ਕੀਤਾ ਹੈ, ਅੰਦਰ ਨਹੀਂ ਜਾ ਰਹੇ, ਪੇਸ਼ੀ ਤੇ ਵੀ ਨਹੀਂ ਜਾ ਰਹੇ।
ਹਾਂ, ਸਾਡੀ ਸਭ ਨੂੰ ਰਿਕੁਐਸਟ ਹੈ ਹੱਥ ਜੋੜ ਕੇ ਕਿ ਸਾਰੇ ਐਡਵੋਕੇਟ ਦਾ ਨੁਕਸਾਨ ਹੈ ਇਹਦੇ ਨਾਲ, ਕਿ ਸਾਰੇ ਨੂੰ ਇੱਕ ਦੂਜੇ ਨੂੰ ਕੋਆਪਰੇਟ ਕਰ ਰਹੇ ਸਾਨੂੰ, ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਰੋਕ ਰਹੇ, ਸਾਰੇ ਕੋਆਪਰੇਟ ਕਰ ਰਹੇ ਸਾਨੂੰ।
ਤੁਸੀਂ ਅੰਦਰ ਜਾ ਰਹੇ ਸੀ, ਤੁਹਾਨੂੰ ਵੀ ਜਾਣ ਤੋਂ ਰੋਕਿਆ।
बिल्कुल मैम, स्ट्राइक इकट्ठी जाएगी because we all stand together.
ਪਰ ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਨਾਲ ਜਿਸ ਤਰ੍ਹਾਂ ਦਾ ਮਤਲਬ ਗੱਲ ਹੋਈ ਹੈ, ਅੱਜ ਉਹਨਾਂ ਦੀ ਪੇਸ਼ੀ ਵੀ ਸੀ, ਤੁਸੀਂ ਉਹਨਾਂ ਦੀ ਸੁਣਵਾਈ ਤੇ ਵੀ ਜਾਣਾ ਸੀ, ਉਹਨਾਂ ਦੇ ਵਾਸਤੇ ਪੇਸ਼ ਹੋਣਾ ਸੀਗਾ, ਰਿਪਰੈਜ਼ੈਂਟ ਹੋਣਾ ਸੀਗਾ, ਪਰ ਤੁਸੀਂ ਨਹੀਂ ਜਾ ਪਾਏ ਹੋ?
नहीं मैडम, ऐसा कुछ नहीं है। बिल्कुल स्ट्राइक जो होती है सारों सारों को मिलके लेके जाना पड़ता है।
ਸਾਡੇ ਸਾਹਮਣੇ ਸਾਡੇ ਐਕਸ ਪ੍ਰੈਜ਼ੀਡੈਂਟ ਬੈਠੇ ਆ, ਮੁਕੇਸ਼ ਜੀ ਬੈਠੇ ਆ, ਇਹ ਵੀ ਕੁਝ ਬੋਲਣਾ ਚਾਹੁੰਦੇ ਆ। ਮੁਕੇਸ਼ ਜੀ ਬੈਠੇ
ਨਹੀਂ, ਸਾਰਿਆਂ ਨਾਲ ਗੱਲ ਕਰਾਂਗੀ, ਪਰ ਤੁਹਾਡੇ ਨਾਲ ਵੀ ਗੱਲ ਕਰਨੀ ਜ਼ਰੂਰੀ ਹੈ। ਇੱਕ ਬੰਦੇ ਦਾ ਪ੍ਰੋਟੈਸਟ ਨਹੀਂ ਹੁੰਦਾ, ਸਾਰਿਆਂ ਦਾ ਇਕੱਠਿਆਂ ਦਾ ਪ੍ਰੋਟੈਸਟ ਹੈ। ਤਾਂ ਇਕੱਠੀ ਜਿਹੜੀ ਇੱਕ ਇੱਕ ਜਣੇ ਦੀ ਜਿਹੜੀ ਰਾਏ ਹੈ ਉਹ ਅਹਿਮੀਅਤ ਰੱਖੇਗੀ। ਤੇ ਸਰ, ਤੁਹਾਡੇ ਤੋਂ ਵੀ ਜਾਣ ਲੈਂਦੇ ਹਾਂ, ਬੜਾ ਤੁਹਾਨੂੰ ਐਕਸਪੀਰੀਅੰਸ ਹੈਗਾ ਇਸ ਮਾਮਲੇ ਦੇ ਵਿੱਚ, ਤੁਸੀਂ ਇੱਥੋਂ ਦੇ ਪ੍ਰਧਾਨ ਵੀ ਰਹੇ ਹੋ। ਅੱਜ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਸਾਰਿਆਂ ਦਾ ਸਾਂਝਾ ਹੈ, ਤੁਹਾਨੂੰ ਕੀ ਲੱਗਦਾ ਕਿ ਕੀ ਨੁਕਸਾਨ ਜਿਹੜਾ ਆਮ ਲੋਕਾਂ ਦਾ ਹੋਏਗਾ ਤੇ ਵਕੀਲਾਂ ਦਾ ਹੋਏਗਾ?
ਨੁਕਸਾਨ ਵਕੀਲਾਂ ਦਾ ਵੀ ਹੈ, ਲੋਕਾਂ ਦਾ ਵੀ ਹੈ। ਇਹ ਜਿਹੜਾ ਕਾਨੂੰਨ ਹੈ, ਇਹ ਜੁਡੀਸ਼ੀਅਲ ਪਾਵਰਸ ਹੋਣੀਆਂ ਚਾਹੀਦੀਆਂ, ਨਾ ਕਿ ਤੁਸੀਂ ਸਾਰੀਆਂ ਪਾਵਰਸ ਗਵਰਨਮੈਂਟ ਦੇ ਆਪਣੇ ਕੋਲ ਲੈ ਲੇਗੀ। ਮੀਨਿੰਗ ਵਾਈ ਅਗਰ ਤੁਸੀਂ ਐਸਡੀਐਮ ਨੂੰ ਇਹ ਪਾਵਰ ਸਾਰੀਆਂ ਦੇ ਦਿੱਤੀਆਂ ਜਾਂਦੀਆਂ, ਤੇ ਐਸਡੀਐਮ ਦੀਆਂ ਪਾਵਰਸ ਮੀਨਸ ਦੀ ਗਵਰਨਮੈਂਟ ਦੀਆਂ ਪਾਵਰਸ ਚਲੀਆਂ ਗਈਆਂ। ਤੇ ਗਵਰਨਮੈਂਟ ਦੇ ਕੋਲ ਅੱਗੇ ਉਹਨਾਂ ਕੋਲ, ਐਸਡੀਐਮਾਂ ਦੇ ਕੋਲ, ਜਦ ਤੁਸੀਂ ਉਹਨਾਂ ਦੀਆਂ ਕੋਰਟਾਂ 'ਚ ਦੇਖਦੇ ਹੋ, ਉਹਨਾਂ ਕੋਲ ਕੰਮ ਅੱਗੇ ਤੋਣੇ ਆ। ਇੱਥੇ ਸਾਡੇ ਜੁਡੀਸ਼ੀਅਲ ਆਫੀਸਰਸ ਨੂੰ ਲਾ ਦੇ ਬਾਰੇ ਪਤਾ, ਉਹਨਾਂ ਨੂੰ ਇਸ ਲਾ ਦਾ, ਰੈਂਟ ਐਕਟ ਦਾ ਪਹਿਲਾਂ ਤਾਂ ਇਹ ਨਹੀਂ ਸਮਝ ਲੱਗਣੀ ਕਿ ਰੈਂਟ ਐਕਟ ਹੈ ਕਿਆ ਚੀਜ਼। ਰੈਂਟ ਐਕਟ ਦੀਆਂ ਲੇਟੈਸਟ ਰੂਲਿੰਗਸ ਦੇਖਣੀਆਂ ਪੈਣਗੀਆਂ। ਰੈਂਟ ਐਕਟ ਦੇ ਵਿੱਚ ਕੋਈ ਤੁਹਾਡਾ ਲੈਂਡਲੋਰਡ ਔਰ ਟੈਨੈਂਟ ਦੇ ਝਗੜੇ ਨੂੰ ਜੈਨੂਅਨਟੀ ਦੇਖਣੀ ਕਿ ਕਿੱਥੇ ਜੈਨੂਅਨ ਬਣਦਾ, ਕਿੱਥੇ ਨਹੀਂ ਬਣਦਾ, ਉਹਦੀ ਖਾਲੀ ਕਰਾਉਣਾ ਕਿ ਕਿਸ ਤਰ੍ਹਾਂ ਉਸ ਲਾ ਨੂੰ ਇੰਪਲੀਮੈਂਟ ਕਰਨਾ ਜਾਣਾ। ਐਸਡੀਐਮ ਦੀ ਕੋਰਟ ਦੇ ਵਿੱਚ ਕੀ ਕਰਨਗੇ ਉੱਥੇ? ਐਸਡੀਐਮਸ ਦੇ ਕੋਲ ਤਾਂ ਨਾ ਤਾਂ ਉਹਨਾਂ ਕੋਲ ਟਾਈਮ ਹੁੰਦਾ, ਅਗਰ ਉਹਨਾਂ ਕੋਲ ਟਾਈਮ ਹੋਵੇ ਵੀ ਤੇ ਉਹ ਕੋਰਟ ਨਹੀਂ ਹੋਲਡ ਕਰਦੇ। ਹੁਣ ਵੀ ਅਗਰ ਉਹਨਾਂ ਨੂੰ ਸੀਨੀਅਰ ਸਿਟੀਜ਼ਨਸ਼ਿਪ ਦੇ ਅੰਦਰ ਸੀਨੀਅਰ ਸਿਟੀਜ਼ਨ ਦੀਆਂ ਪਾਵਰਸ ਉਹਨਾਂ ਨੂੰ ਡੈਲੀਗੇਟ ਕਰੀਆਂ ਵੀ ਹੈ ਉਹਨਾਂ ਦੇ ਕੋਲ, ਉਹ ਉੱਥੇ ਜਿਸ ਟਾਈਮ ਜਾਓ, ਇੱਕ ਤੇ ਲਾਇਰਸ ਨੂੰ ਔਰ ਕਲਾਇੰਟਸ ਦਾ ਕੋਈ ਅਰੇਂਜਮੈਂਟ ਨਹੀਂ। ਸਭ ਤੋਂ ਪਹਿਲਾਂ ਤਾਂ ਬੈਠਣ ਬੂਠਣ ਦਾ ਨਾ ਕੋਈ ਉੱਥੇ ਉਹਨਾਂ ਦਾ ਕੋਈ ਇਨਫਰਾਸਟ੍ਰਕਚਰ ਹੈ ਨਾ। ਇਨਫਰਾਸਟ੍ਰਕਚਰ ਹੋਣ ਕਰਕੇ ਉੱਥੇ ਕੋਈ ਇਹ ਨਹੀਂ ਦੇਖਦਾ ਕਿ ਵੀ ਕਿੱਥੇ ਕੇਸ ਨੇ ਲੱਗਣਾ ਹੈ, ਨਹੀਂ ਲੱਗਣਾ। ਅਗਰ ਮੀਟਿੰਗ ਹੋ ਰਹੀ ਹੈ ਕਿ ਜੀ ਉਹ ਤੇ ਅੱਜ ਐਸਡੀਐਮ ਸਾਹਿਬ 5 ਵਜੇ ਆਉਣਗੇ ਜੀ, 5 ਵਜੇ ਆਉਣਗੇ, ਕਿਉਂਕਿ ਕਿ ਅੱਜ ਮੀਟਿੰਗ ਹੋਈ ਵੀ ਹੈ, ਚੀਫ ਕਮਿਸ਼ਨਰ ਸਾਹਿਬ ਨੇ ਮੀਟਿੰਗ ਬੁਲਾਈ ਵੀ ਆ, 5 ਵਜੇ ਆ ਕੇ ਤੁਹਾਨੂੰ ਉਹ ਸੁਣਨਗੇ। 5 ਵਜੇ ਆ ਕੇ ਕਹਿੰਦੇ ਆ ਕਿ ਜੀ ਹੁਣ ਸਾਡੇ ਕੋਲ ਟਾਈਮ ਨਹੀਂ ਹੈ, ਇਸ ਕੇਸਾਂ ਨੂੰ ਐਡਜਰਨ ਕਰ ਦਿਓ। This is an harassment to the general public as well as to the lawyers also. Number 2, ਇਹਦੇ ਤੁਸੀਂ ਕਹਿੰਦੇ ਹੋ ਇਹ 2019 ਦੇ ਵਿੱਚ ਇਹ ਪਹਿਲਾਂ ਲਾ Punjab ਗਵਰਨਮੈਂਟ ਨੇ ਵੀ ਨੋਟੀਫਿਕੇਸ਼ਨ ਨਾਲ ਇੰਪਲੀਮੈਂਟ ਕੀਤਾ ਥਾ, ਜਿਸ ਨੂੰ ਕਿ Punjab and Haryana high court ਨੇ ਸਟੇ ਗ੍ਰਾਂਟ ਕਰਤੀ ਤੀ। ਸਟੇ ਕਰਨ ਤੋਂ ਬਾਅਦ, ਉਸ ਦੀ ਨੋਟੀਫਿਕੇਸ਼ਨ ਸਟੇ ਕਰਨ ਤੋਂ ਬਾਅਦ ਉਹ ਨੋਟੀਫਿਕੇਸ਼ਨ Punjab ਗਵਰਨਮੈਂਟ ਨੇ ਵਾਪਸ ਲੈ ਲਿੱਤੀ ਸੀ, ਉਹ ਹੋਈ ਥੀ। ਮੈਂ 2019 ਦੇ ਵਿੱਚ ਇਹ representation as a president of the bar chief commissioner ਨੂੰ ਮਿਲ ਕੇ ਦੇ ਕੇ ਆਇਆ ਥਾ ਕਿ ਜੀ ਇਹ ਇੰਪਲੀਮੈਂਟ ਨਹੀਂ ਹੋਣਾ ਚਾਹੀਦਾ, ਇਹਨੂੰ ਇੰਪਲੀਮੈਂਟ ਨਾ ਕੀਤਾ ਜਾਵੇ। ਤੇ ਉਹਨਾਂ ਨੇ ਉਸ ਤੋਂ ਬਾਵਜੂਦ, ਜਦ ਕਿ ਸਾਡੀ ਬੜੀ ਡਿਟੇਲਡ ਉਹ ਦਿੱਤੀ ਤੀ ਅਸੀਂ, ਤੇ ਅਸੀਂ ਉਸ ਦੇ ਪ੍ਰੋਟੈਸਟ ਕਰਦੇ ਕਿ ਤੁਸੀਂ ਇਹਨੂੰ ਕਿਉਂ, ਜਾਂ ਤਾਂ ਸਾਡੇ ਜੁਡੀਸ਼ੀਅਲ ਆਫੀਸਰਸ ਨੂੰ ਕੈਪੇਬਲ ਨਾ ਹੋਣ ਜਾਂ ਉਹਨਾਂ ਕੋਲ ਕੰਮ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਕਿ ਵੀ ਉਹ ਡੀਲ ਨਹੀਂ ਕਰ ਸਕਦੇ। ਇੱਥੇ ਸਾਡੇ ਕੋਲ ਇੰਨੀਆਂ ਕੋਰਟਸ ਹੈ, ਜਾਂ ਪਾਰਟਿਕੂਲਰ ਦੋ ਜਾਂ ਤਿੰਨ ਕੋਰਟਸ ਬਣਾ ਦੇਣ ਵੀ ਇਹ ਰੈਂਟ ਐਕਟ ਦੇ ਨਾਲ ਡੀਲ ਕਰਨਗੀਆਂ, ਲੇਕਿਨ ਇਹ ਨਹੀਂ ਵੀ ਤੁਸੀਂ ਉਹਨਾਂ ਦੀਆਂ ਪਾਵਰ ਸਾਰੀਆਂ ਚੱਕ ਕੇ ਐਗਜ਼ੈਕਟਿਵ ਨੂੰ ਦੇ ਦਿਓ, whatever the government will say ਉਹ ਪੜਿਆ ਜਾਊਗਾ।
ਤੁਹਾਡੀਆਂ ਮੰਗਾਂ ਕੀ ਰਹਿਣ ਵਾਲੀਆਂ ਨੇ?
ਸਾਡੀਆਂ ਮੰਗਾਂ ਇਹ ਆ ਵੀ ਇਸ ਨੂੰ ਇੰਪਲੀਮੈਂਟ ਨਾ ਕੀਤਾ ਜਾਵੇ।
ਇਹ ਲਾਅ ਨੂੰ ਇੰਪਲੀਮੈਂਟ
ਜਾਂ ਇਸ ਲਾਅ ਨੂੰ ਇੰਪਲੀਮੈਂਟ ਨਾ ਕੀਤਾ ਜਾਵੇ। ਹੋਰ what alternative the lawyers are having?
ਤੇ ਇੱਥੇ ਕਿੰਨਾ ਚਿਰ ਬੈਠੇ ਹੋ ਤੁਸੀਂ? ਪ੍ਰੋਟੈਸਟ ਕਿੰਨਾ ਚਿਰ ਚੱਲੇਗਾ?
ਆਹ ਪ੍ਰੋਟੈਸਟ ਅੱਜ ਦਾ ਦਿਨ ਤਾਂ ਪ੍ਰੋਟੈਸਟ ਹੈ ਹੀ ਹੈ, ਅੱਜ ਦਾ ਦਿਨ ਹੈ। ਉਸ ਤੋਂ ਬਾਅਦ ਅਸੀਂ ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ, ਕਿਉਂਕਿ ਅਸੀਂ ਪਹਿਲਾਂ ਦੇ ਚੁੱਕੇ ਇੱਕ ਰਿਪਰੈਜ਼ੈਂਟੇਸ਼ਨ। ਅਗਰ ਉਹ ਇੰਪਲੀਮੈਂਟ ਫੇਰ ਉਸ ਤੋਂ ਬਾਅਦ ਵੀ ਸਾਡੀਆਂ ਮੰਗਾਂ ਨਹੀਂ ਕਰਨ, ਕੋਈ ਕਿਸੇ ਚੀਜ਼ ਨੂੰ ਐਕਸੈਪਟ ਨਹੀਂ ਕਰਦੇ। ਅਗਰ ਗਵਰਨਮੈਂਟ ਇਹ ਸਾਡੇ ਤੇ ਮੜ੍ਹਨਾ ਚਾਹੁੰਦੀ ਹੈ ਵੀ ਇਸ ਦਾ ਇੰਪਲੀਮੈਂਟ ਕਰਕੇ ਹੀ ਹਟਾਂਗੇ, ਤੇ ਸਾਡੇ ਕੋਲ ਉਸ ਦਾ ਕੀ ਆਲਟਰਨੇਟਿਵ ਹੋਊਗਾ? ਫਿਰ then we have to approach to the honourable High Court accept ਕਿ ਕੀ ਕਰਾਂਗੇ। ਜੁਡੀਸ਼ੀਅਲ ਪਾਵਰਸ ਨੂੰ ਹੁਣ ਐਗਜ਼ੈਕਟਿਵ ਆਪਣੇ ਕੋਲ ਸਾਰੀਆਂ ਪਾਵਰਸ ਲੈ ਲੇਗੀ, ਕਿਉਂਕਿ ਗਵਰਨਮੈਂਟ ਤਾਂ ਚਾਹੁੰਦੀ ਹੈ ਸਾਰੀਆਂ ਕਾਨੂੰਨ ਨੂੰ ਬਦਲ ਦਿੱਤਾ ਜਾਵੇ, ਕਾਨੂੰਨ ਬਦਲ ਕੇ ਸਾਰੀਆਂ ਪਾਵਰਸ ਗਵਰਨਮੈਂਟ ਕੋਲ ਆ ਜਾਣ ਤੇ ਗਵਰਨਮੈਂਟ ਜੋ ਚਾਹੇਗੀ ਉਹੀ ਹੋਏਗਾ ਫਿਰ ਤਾਂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵੱਲੋਂ ਜਿਹੜੀ ਹੈ ਹੜਤਾਲ 43 ਜਿਹੜਾ ਕੋਰਟ ਹੈ ਇਸ ਦੇ ਵਿੱਚ ਕੀਤੀ ਗਈ ਹੈ। ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਨਵਾਂ ਜਿਹੜਾ ਰੈਂਟ ਐਕਟ ਆਇਆ ਹੈ, ਉਸ ਨੂੰ ਲੈ ਕਰਕੇ ਇਹ ਸਾਰੇ ਖੁਸ਼ ਨਹੀਂ ਨੇ ਤੇ ਨਹੀਂ ਚਾਹੁੰਦੇ ਕਿ ਉਹ ਜਿਹੜਾ ਰੈਂਟ ਐਕਟ ਹੈ ਉਹ ਲਾਗੂ ਹੋਵੇ। ਤੇ ਅੱਜ ਦਾ ਦਿਨ ਤਾਂ ਸਾਰਾ ਦਿਨ ਪ੍ਰੋਟੈਸਟ ਰਹੇਗਾ ਤੇ ਇਸ ਤੋਂ ਬਾਅਦ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਵੀ ਦੱਸੀ ਜਾਏਗੀ। ਵੀਡੀਓ ਜਰਨਲਿਸਟ ਰਵਿੰਦਰ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਨ।